ਸਤਨਾਮ ਆਦੇਸ਼ ਗੁਰੂ ਕੋ ਦੋਸਤੋ, ਸਵਾਗਤ ਹੈ ਤੁਹਾਡੇ ਤੁਹਾਡੇ ਆਪਣੇ YouTube channel ਦੇ ਵਿੱਚ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ, ਅੱਜ ਤੁਹਾਨੂੰ ਇੱਕ ਉਪਾਅ ਦੱਸਾਂਗੇ। ਉਪਾਅ ਬੜੇ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ ਔਰ ਸਾਡੇ ਨਾਲ ਫੋਨ 'ਤੇ ਵੀ ਵਾਰ ਬਹੁਤ ਵਾਰ ਗੱਲ ਕਰਦੇ ਨੇ, ਇਸ ਚੀਜ਼ ਦਾ ਹੱਲ ਕਰਨ ਦੇ ਲਈ ਸਾਡੇ ਨਾਲ ਕੰਟੈਕਟ ਕਰਦੇ ਨੇ। ਸੰਗਤ ਉੱਦਾਂ ਵੀ ਆਉਂਦੀ ਹੈ ਅਤੇ ਉਹਨਾਂ ਨਾਲ ਵੀ ਮਤਲਬ ਇਹ ਚੀਜ਼ਾਂ ਆਮ ਹੁੰਦੀਆਂ ਨੇ। ਸੋ ਦੋਸਤੋ, ਸੋਚਿਆ ਵੀ ਕਿਉਂ ਨਾ ਇਸ ਬਾਰੇ ਵੀਡੀਓ ਬਣਾ ਕੇ ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮਾਂ ਹੈ, ਭਾਵੇਂ ਵਿਗਿਆਨਕ ਯੁੱਗ ਹੈ, ਉਹਦੇ ਵਿੱਚ ਵਿਗਿਆਨ ਦੀਆਂ ਗੱਲਾਂ ਵੱਖਰਾ ਮੈਟਰ ਹੈ, ਪਰ ਜਿਹੜਾ ਪੈਰਾਮੈਡੀਕਲ ਹੈ ਉਸ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਇਹ ਜੋ ਕੀਤੇ ਕਰਾਏ ਦੀਆਂ ਚੀਜ਼ਾਂ ਨੇ ਜਾਂ ਕਿਸੇ ਨੂੰ ਪਰੇਸ਼ਾਨੀ ਦੇਣ ਵਾਲੀਆਂ ਗੱਲਾਂ ਨੇ ਦੋਸਤੋ, ਜਿਹਦੇ ਉੱਪਰ ਬੀਤਦੀ ਹੈ ਉਸ ਬੰਦੇ ਨੂੰ ਹੀ ਪਤਾ ਹੁੰਦਾ ਹੈ। ਜਿਹੜੇ ਬੰਦੇ ਨੂੰ ਕੋਈ ਦੁੱਖ ਤਕਲੀਫ ਨਹੀਂ, ਉਹਦੇ ਵਾਸਤੇ ਰੱਬ ਵੀ ਟੱਬ ਹੈ। ਜਿਹਦੇ ਉੱਤੇ ਬੀਤਦੀ ਹੈ ਉਹਨੂੰ ਪਤਾ ਕੀ ਚੀਜ਼ ਹੈ। ਹੁਣ ਦੋਸਤੋ, ਦੇਖਣ ਦੇ ਵਿੱਚ ਆਇਆ, ਕਿਸੇ ਦੇ ਜਦੋਂ ਕੋਈ ਮਾੜਾ ਕਰਮ ਕਰਦਾ ਕਿਸੇ ਦਾ ਕੋਈ, ਕਿਸੇ 'ਤੇ ਕੋਈ ਨੈਗੇਟਿਵ ਐਨਰਜੀ ਭੇਜਦਾ ਜਾਂ ਕਿਸੇ ਨੂੰ ਪਰੇਸ਼ਾਨ ਕਰਨ ਦੇ ਲਈ ਕੋਈ ਬੁਰਾ ਕਰਮ ਕਰਦਾ ਹੈ, ਤਾਂ ਉੱਥੇ ਦੋਸਤੋ ਜ਼ਿਆਦਾਤਰ ਜਿਹੜਾ ਪਹਿਰਾ ਵਰਤਿਆ ਜਾਂਦਾ, ਮਾਤਾ ਮਸਾਣੀ ਜੀ ਦਾ ਪਹਿਰਾ ਭੇਜਿਆ ਜਾਂਦਾ ਹੈ। ਕਿਉਂ? ਮਾਤਾ ਮਸਾਣੀ ਐਸੀ ਦੇਵੀ ਹੈ, ਇਸ ਨੂੰ ਜਿਹੋ ਜਿਹਾ ਭੋਗ ਪ੍ਰਸ਼ਾਦ ਦੇ ਦਿਓਗੇ, ਜੋ ਵੀਰ ਇਹਨਾਂ ਨੂੰ ਸ਼ੁੱਧ ਕਰ ਲੈਂਦੇ ਨੇ ਜਾਂ ਇਹਨਾਂ ਦੀ ਕਿਰਪਾ ਪ੍ਰਾਪਤੀ ਕਰ ਲੈਂਦੇ ਨੇ। ਕੁਛ ਲੋਕ ਨੇ ਜੋ ਪੈਸੇ ਦੇ ਲਾਲਚ ਕਰਕੇ ਗਲਤ ਵਰਤੋਂ ਕਰਨ ਲੱਗੇ ਨੇ, ਦੁਰਵਰਤੋਂ ਕਰਨ ਲੱਗ ਜਾਂਦੇ ਨੇ। ਥੋੜ੍ਹਾ ਬਹੁਤੇ ਪੈਸੇ ਦੇ ਲਾਲਚ ਦੀ ਖਾਤਰ, ਕਿਸੇ ਨੂੰ ਪਰੇਸ਼ਾਨੀ ਦੇਣ ਦੀ ਖਾ ਵਾਸਤੇ ਇਹਨਾਂ ਦਾ ਕੋਈ ਭੋਗ ਪ੍ਰਸਾਦ ਦੇ ਕੇ ਕਿਸੇ ਉੱਪਰ ਗਲਤ ਕਿਰਿਆ ਭੇਜ ਦਿੰਦੇ ਨੇ। ਦੋਸਤੋ, ਭੇਜਣ ਵਾਲਾ ਭੇਜ ਦਿੰਦਾ ਹੈ, ਐਸੀ ਗੱਲ ਨਹੀਂ। ਜਦੋਂ ਕੋਈ ਕਿਹੋ ਜਿਹਾ ਪਹਿਰਾ ਲਾ ਕੇ ਭੇਜਤਾ, ਉਹ ਚੀਜ਼ ਨੇ ਭੋਗ ਪ੍ਰਸਾਦ ਲਾ ਕੇ ਭੇਜਤਾ, ਉਹਨੇ ਪਰੇਸ਼ਾਨੀ ਜਿਹੋ ਜਿਹਾ ਕੰਮ ਕਹੋਗੇ ਉਹਨੇ ਕਰਨਾ ਹੀ ਕਰਨਾ। ਕੋਈ ਇਹਦੇ ਵਿੱਚ ਜ਼ਿਆਦਾ ਡਰਨ ਵਾਲੀ ਗੱਲ ਵੀ ਹੈ ਨਹੀਂ ਵੀ ਜੇ ਕਿਸੇ ਨੇ ਕੋਈ ਚੀਜ਼ ਮਾੜੀ ਲਾ ਕੇ ਭੇਜਤੀ ਤਾਂ ਉਹਦਾ ਹੱਲ ਨਹੀਂ, ਇਹ ਵੀ ਨਹੀਂ ਗੱਲ ਹੈਗੀ, ਕਿਉਂਕਿ ਜੇ ਕੋਈ ਚੀਜ਼ ਭੋਗ ਪ੍ਰਸਾਦ ਲਾ ਕੇ ਆ ਸਕਦੀ ਹੈ, ਉਹ ਭੋਗ ਪ੍ਰਸਾਦ ਦੇ ਕੇ ਵਾਪਸ ਵੀ ਹੋ ਜਾਂਦੀ ਹੈ। ਕੋਈ ਬਹੁਤਾ ਡਰਨ ਵਾਲੀ ਗੱਲ ਨਹੀਂ ਹੈਗੀ, ਵਹਿਮ ਨਹੀਂ ਕਰਨਾ। ਹੁਣ ਤੁਹਾਨੂੰ ਕਿਵੇਂ ਪਤਾ ਲੱਗੂ ਵੀ ਤੁਹਾਡੇ ਉੱਪਰ ਮਸਾਣੀ ਦੀ ਕਿਰਿਆ ਹੈ? ਇਸ ਦੇ ਵਿੱਚ ਦੋਸਤੋ, ਘਰ ਦੇ ਵਿੱਚ ਅਚਵੀ ਕ੍ਰੋਧ ਰਹਿਣ ਲੱਗ ਜਾਂਦਾ ਹੈ। ਸਰੀਰ ਹੈ ਜਿਹੜਾ ਤੁਹਾਡਾ ਪਿੰਡ ਹਰ ਸਮੇਂ ਮੱਚਦਾ, ਜਿਵੇਂ ਕਹਿੰਦੇ ਸੇਕ ਮਾਰਨਾ ਪਿੰਡ ਦੇ ਵਿੱਚੋਂ, ਹਰ ਸਮੇਂ ਮੱਚਦਾ ਰਹਿਣਾ ਪਿੰਡੇ ਨੂੰ, ਜਾਂ ਸਰੀਰ ਦੇ ਉੱਪਰ ਕੀੜੀਆਂ ਲੜਨੀਆਂ, ਸਰੀਰ ਦੇ ਉੱਪਰ ਕੀੜੀਆਂ ਚੜ੍ਹਦੀਆਂ ਮਹਿਸੂਸ ਹੋਣੀਆਂ, ਜਾਂ ਸੂਈਆਂ ਵੱਜਣੀਆਂ ਜਿਵੇਂ ਪਿੰਨਾਂ ਵੱਜਦੀਆਂ ਨੇ, ਲੱਤਾਂ ਜਿਹੜੀਆਂ ਦੋਸਤੋ ਪਿੰਡਲੀਆਂ ਤੋਂ ਥੱਲੇ, ਗੋਡਿਆਂ ਤੋਂ ਨੀਚੇ ਜਿਹੜੀ ਲੱਤਾਂ, ਉਹਨਾਂ ਦਰਦ ਕਰਨਾ ਹੈ, ਪੇਟ ਦਾ ਉੱਪਰਲਾ ਹਿੱਸਾ ਦਰਦ ਕਰਨਾ, ਬੈਕ ਧੌਣ ਤੋਂ ਬੈਕ ਪੇਨ ਕਰਨੀ, ਠੀਕ ਹੈ, ਬਿਨਾਂ ਵਜ੍ਹਾ ਤੋਂ ਕ੍ਰੋਧ ਆਉਣਾ, ਆਲਸ ਰਹਿਣੀ, ਕੰਮ ਨੂੰ ਮਨ ਨਾ ਕਰਨਾ, ਬਿਨਾਂ ਕੰਮ ਤੋਂ ਕਿਸੇ ਨਾਲ, ਬਿਨਾਂ ਕਿਸੇ ਗੱਲ ਤੋਂ ਕਿਸੇ ਨਾਲ ਲੜਾਈ ਕਰਨ ਨੂੰ ਮਨ ਕਰਨਾ, ਘਰ ਦੇ ਵਿੱਚ ਕ੍ਰੋਧ ਕਰਨਾ। ਇਹ ਦੋਸਤੋ ਮੇਨ ਮਤਲਬ ਪਹਿਚਾਣ ਹੈ ਵੀ ਤੁਹਾਡੇ ਉੱਪਰ ਕਿਸੇ ਕੋਈ ਗਲਤ ਕਿਰਿਆ ਹੋ ਕੇ, ਮਤਲਬ ਗਲਤ ਭੋਗ ਪ੍ਰਸਾਦ ਲਾ ਕੇ ਤੁਹਾਨੂੰ ਪਰੇਸ਼ਾਨ ਕਰਨ ਦੇ ਲਈ ਕਿਸੇ ਦੇਵਤੇ ਦਾ ਪਹਿਰਾ ਜੋ ਤੁਹਾਡੀ ਪਰੇਸ਼ਾਨੀ ਲਈ ਭੇਜਿਆ ਭੇਜਿਆ ਜ਼ਿਆਦਾਤਰ ਮਸਾਣੀ ਹੀ ਜਾਂਦਾ ਜਾਂ ਬਾਬਾ ਰੈਪਾ ਚੌਧਰੀ ਜਿਹਨੂੰ ਅਘੋਰੀ ਕਹਿ ਦਿੰਦੇ ਆ, ਉਹਨਾਂ ਦਾ ਪਹਿਰਾ ਭੇਜਿਆ ਜਾਂਦਾ। ਦੋਸਤੋ ਘਬਰਾਉਣ ਦੀ ਲੋੜ ਨਹੀਂ, ਜੇ ਤੁਹਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ ਤਾਂ ਦੋਸਤੋ ਉਸ ਨੂੰ ਸ਼ਾਂਤ ਕਰਨ ਦੇ ਲਈ ਅੱਜ ਤੁਹਾਨੂੰ ਇੱਕ ਭੋਗ ਪ੍ਰਸਾਦ ਦੱਸਾਂਗੇ। ਬਿਲਕੁਲ ਸਰਲ ਹੈ, ਹਰ ਇੱਕ ਚੀਜ਼ ਹਰ ਪਿੰਡ ਸ਼ਹਿਰ ਗ੍ਰਾਂ ਦੇ ਵਿੱਚੋਂ ਮਿਲਣ ਵਾਲੀ ਚੀਜ਼ ਹੈ, ਕੋਈ ਜ਼ਿਆਦਾ ਵੱਡਾ ਵਿਧੀ ਵਿਧਾਨ ਨਹੀਂ ਉਹਦਾ, ਬਿਲਕੁਲ ਸੌਖਾ ਟੋਟਕਾ ਦੱਸਦੇ ਆ ਤੁਹਾਨੂੰ। ਤੁਸੀਂ ਉਸ ਦੇ ਨਾਲ ਇੱਕ ਵਾਰ ਮਤਲਬ ਜਿਹੜਾ ਇਹ ਮੇਨ ਕਰੋਪੀ ਹੈ, ਵਾਰ-ਵਾਰ ਤੁਹਾਡੇ 'ਤੇ ਉੱਪਰ ਅਟੈਕ ਹੁੰਦਾ ਤਾਂ ਉਹ ਇਸ ਨਾਲ ਸ਼ਾਂਤ ਹੋ ਜੂ। ਪੂਰਨ ਤੌਰ 'ਤੇ ਖਤਮ ਕਰਨ ਦੇ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। WhatsApp number ਤੁਹਾਨੂੰ ਦਿੱਤਾ ਹੋਇਆ, ਫੋਨ ਦੀ ਸਰਵਿਸ ਪੇਡ ਹੈ, ਤੁਹਾਨੂੰ ਅਸੀਂ ਵਾਰ-ਵਾਰ ਕਹਿੰਦੇ ਹਾਂ ਇਸ ਗੱਲ ਨੂੰ, ਅਤੇ ਉਹ ਤੁਸੀਂ ਅਪੁਆਇੰਟਮੈਂਟ ਲੈ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਕਿਉਂਕਿ ਪੇਡ ਦਾ ਮਤਲਬ ਦੋਸਤੋ ਕੋਈ ਜ਼ਿਆਦਾ ਪੈਸਾ ਕਮਾਉਣਾ ਵੀ ਮੈਟਰ ਨਹੀਂ ਕਰਦੀ ਗੱਲ, ਚਲੋ ਪੈਸਾ ਵੀ ਜ਼ਰੂਰੀ ਹੈ, ਪਰ ਇੱਕ ਗੱਲ ਇਹਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਬੇਲੋੜੀਆਂ ਕਾਲਾਂ ਨੇ ਉਹ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਜਾਂਦੀ ਹੈ। ਇੱਕ ਸਵਾਦ ਲੈਣ ਵਾਲੀਆਂ ਗੱਲਾਂ ਹੁੰਦੀਆਂ ਨੇ, ਉਹ ਪਰੇਸ਼ਾਨ ਕਰਦੇ ਨੇ ਬਿਨਾਂ ਮਤਲਬ ਤੋਂ, ਜਿਹੜੀ ਉਹ ਥੋੜ੍ਹੀਆਂ ਜਿਹੀਆਂ ਕਾਲਾਂ 'ਤੇ ਰੋਕਥਾਮ ਲੱਗ ਜਾਂਦੀ ਹੈ। ਜੇ ਸਰਵਿਸ ਪੇਡ ਹੈ ਤਾਂ ਜਿਹੜਾ ਦੁਖੀ ਬੰਦਾ ਹੈ ਜਾਂ ਕੋਈ ਪਰੇਸ਼ਾਨ ਬੰਦਾ ਹੈ, ਦੇਖੋ ਉਹਨੇ ਕਾਲ ਕਰਨੀ ਕਰਨੀ ਹੈ, ਉਸਦਾ ਹੱਲ ਵੀ ਹੋਊਗਾ, ਇਹ ਨਹੀਂ ਕੋਈ ਗੱਲ। ਸੋ ਉਹਦੇ ਲਈ ਕੁਛ ਚਾਰਜ ਰੱਖਿਆ ਹੋਇਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਅਪਾਇੰਟਮੈਂਟ ਲੈ ਕੇ। ਅੱਛਾ, ਹੁਣ ਗੱਲ ਆ ਗਈ ਭੋਗ ਪ੍ਰਸਾਦ ਦੀ। ਕੀ ਭੋਗ ਪ੍ਰਸਾਦ ਉਹ ਦੱਸੇ ਤੁਹਾਨੂੰ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲੇ, ਕਿਉਂਕਿ ਅਸੀਂ ਨਵੇਂ ਗੱਦੀ ਵਾਲੇ ਵੀਰਾਂ ਦੇ ਲਈ ਔਰ ਆਮ ਸੰਗਤ ਦੇ ਲਈ ਇਹ ਮੰਤਰ ਪਾਠ ਤੌਲੇ ਪਾਉਂਦੇ ਰਹਿੰਦੇ ਹਾਂ, ਜਿਹੜੇ ਗੱਦੀ ਵਾਲੇ ਵੀਰਾਂ ਲਈ ਅਤੇ ਆਮ ਸੰਗਤ ਦੇ ਲਈ ਵਰਤੋਂ ਕੀਤੇ ਜਾਂਦੇ ਆ। ਹੁਣ ਕਰਨਾ ਕੀ ਹੈ ਦੋਸਤੋ, ਤੁਸੀਂ ਹਰ ਇੱਕ ਪਿੰਡ 'ਚੋਂ ਮਿਲਣ ਵਾਲੀ ਚੀਜ਼ ਹੈ ਦਲੀਆ, ਮਾਤਾ ਮਸਾਣੀ ਦਾ ਅਤੀ ਪ੍ਰਿਆ ਭੋਗ ਹੈ। ਦਲੀਆ ਲੈਣਾ ਤੁਸੀਂ ਦੋਸਤੋ, ਸਵਾ ਕਿਲੋ ਦਲੀਆ ਲੈ ਲਓ ਜਾਂ ਪਾਈਆ ਪਾਈਆ ਦੇ ਤੁਸੀਂ ਪੰਜ ਪੈਕਟ ਲੈ ਲਓ।
ਸਵਾ ਕਿਲੋ ਦਲੀਆ ਲੈਣਾ ਦੋਸਤੋ। ਕਰਨਾ ਕੀ ਆ ਤੁਸੀਂ, ਦਲੀਏ ਨੂੰ ਤੁਸੀਂ ਰਿੰਨਣਾ ਨਹੀਂ, ਸਿਰਫ ਉਸ ਨੂੰ ਕਿਸੇ ਬਰਤਨ ਦੇ ਵਿੱਚ ਪਾ ਕੇ, ਕਿਸੇ ਭਾਂਡੇ ਦੇ ਵਿੱਚ ਪਾ ਕੇ, ਕਿਸੇ ਕੌਲੀ ਦੇ ਵਿੱਚ ਪਾ ਕੇ, ਕਿਸੇ ਬਾਟੀ ਦੇ ਵਿੱਚ ਪਾ ਕੇ ਤੁਸੀਂ ਉਹਦੇ ਵਿੱਚ ਸਿਰਫ ਇੱਕ ਡਲੀ ਗੁੜ ਦੀ ਪਾ ਦੇਣੀ ਹੈ। ਉਹਨੂੰ ਰਿੰਨਣਾ ਨਹੀਂ ਦੋਸਤੋ। ਜਿਹੜੇ ਸਰੀਰ ਨੂੰ, ਪਰਿਵਾਰ ਦੇ ਵਿੱਚ ਜੇ ਕਿਸੇ ਜੀਅ ਨੂੰ ਜ਼ਿਆਦਾ ਪ੍ਰੋਬਲਮ ਹੈ, ਉਹਦੇ ਉੱਪਰੋਂ ਤੁਸੀਂ ਐਂਟੀ ਕਲੋਕਵਾਈਜ਼ ਉਲਟੇ ਲੋਟ ਸੱਤ ਵਾਰੀ ਚੁਹਾ ਕੇ ਜਿਹੜਾ ਉਹ ਦਲੀਆ ਕੌਲੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਲਓ, ਗੁੜ ਦੀ ਰੋੜੀ ਪਾ ਦਿਓ ਜਿਹਦੇ ਵਿੱਚ ਉਹ ਦਲੀਆ ਭਿੱਜ ਜੇ, ਅਤੇ ਇੱਕ ਗੁੜ ਦੀ ਰੋੜੀ ਪਾ ਕੇ ਦੋਸਤੋ ਤੁਸੀਂ ਉਸ ਨੂੰ ਐਂਟੀ ਕਲੋਕਵਾਈਜ਼ ਸੱਤ ਵਾਰੀ ਚਹਾ ਕੇ ਸ਼ਨੀਵਾਰ ਦੇ ਦਿਨ ਤੋਂ ਸ਼ੁਰੂ ਕਰ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਕੋਈ ਪ੍ਰੋਬਲਮ ਪਹਿਲਾਂ ਹੈ ਤਾਂ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਸੇ ਵੀ ਦਿਨ ਤੋਂ ਸ਼ੁਰੂ ਕਰ ਸਕਦੇ ਹੋ। ਜੇ ਤੁਹਾਨੂੰ ਮੰਨ ਲਓ ਅੱਜ ਤੁਸੀਂ ਵੀਡੀਓ ਦੇਖ ਰਹੇ ਹੋ, ਅੱਜ ਤੁਹਾਨੂੰ ਜ਼ਿਆਦਾ ਪ੍ਰੋਬਲਮ ਹੈ, ਤੁਸੀਂ ਅੱਜ ਹੀ ਇਹ ਉਪਾਅ ਵਰਤ ਕੇ ਦੇਖ ਲਓ, ਤੁਹਾਨੂੰ ਰਿਜ਼ਲਟ ਮਿਲੂਗਾ। ਉਹਨੂੰ ਚਹਾ ਕੇ ਸੱਤ ਉੱਪਰ ਰੱਖ ਦਿਓ, ਜਿਹੜਾ ਕੋਈ ਜਾਨਵਰ ਖਾਣਗੇ ਜਿੰਨਾ ਠੀਕ ਹੈ। ਉਸ ਤੋਂ ਬਾਅਦ ਦੂਸਰੇ ਦਿਨ ਜਿਹੜਾ ਬਚਦਾ ਉਹਨੂੰ ਬਾਕੀ ਨੂੰ ਜਲ ਪ੍ਰਵਾਹ ਕਰ ਦਿਓ। ਪਾਈਆ ਪਾਈਆ ਤੁਸੀਂ ਇਹ ਪੰਜ ਦਿਨ ਕਰਨਾ ਦੋਸਤੋ। ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹ ਸ਼ਾਂਤ ਹੋਣ ਲੱਗ ਜੂ। ਜਿਵੇਂ ਸੂਈਆਂ ਚੁਭਣੀਆਂ, ਲੱਤਾਂ 'ਚ ਦਰਦ, ਪੇਟ 'ਚ ਦਰਦ, ਇਹ ਚੀਜ਼ਾਂ ਜਿਹੜੀਆਂ ਮਸਾਣੀ ਦੀ ਪ੍ਰੋਬਲਮ ਹੈ ਉਹ ਤੁਹਾਨੂੰ ਸ਼ਾਂਤ ਹੋਣ ਲੱਗ ਜਾਣਗੀਆਂ, ਸ਼ਾਂਤ ਬਲਕਿ ਹੌਲੀ ਹੌਲੀ ਖਤਮ ਹੋਣ ਲੱਗ ਜਾਣੇ। ਹਾਂ, ਤੁਹਾਡਾ ਇੱਕ ਵਾਰੀ ਟਿਕ ਜਾਣਾ ਇਹ, ਪਰ ਉਸਦੇ ਪ੍ਰੋਪਰ ਹੱਲ ਦੇ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਡੇ ਨਾਲ ਵਾਸਤਾ ਕਰ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ like ਕਰਨਾ, ਸ਼ੇਅਰ ਕਰਨਾ ਤਾਂ ਕਿ ਹੋਰ ਲੋੜਵੰਦ ਦੀ ਮਦਦ ਹੋ ਸਕੇ। ਸਤਨਾਮ ਆਦੇਸ਼ ਗੁਰੂ ਕੋ ਆਦੇਸ਼ ਆਦੇਸ਼।